ਸਤਿ ਸ੍ਰੀ ਅਕਾਲ, ਮੈਂ ਗੁਰਚੇਤਨ ਸਿੰਘ ਅਰਜਨ। ਤੁਹਾਨੂੰ ਪਤਾ ਹੀ ਆ ਕਿ ਹੁਣ ਸੋਸ਼ਲ ਮੀਡੀਆ ਤੇ ਅੱਜ ਕੱਲ੍ਹ ਪਰਦੇਸੀਆਂ ਦਾ ਮੁੱਦਾ ਚੱਲਦਾ ਪਿਆ ਕਿ ਇਹਨਾਂ ਨੂੰ ਭਜਾਓ ਤੇ ਪੰਜਾਬ ਬਚਾਓ। ਇਹ ਬਹੁਤ ਵਧੀਆ ਕੰਮ ਸ਼ੁਰੂ ਕੀਤਾ, ਕਿਉਂਕਿ ਤੁਹਾਨੂੰ ਵੀ ਪਤਾ ਹੁਸ਼ਿਆਰਪੁਰ ਦੇ ਵਿੱਚ ਛੋਟੇ ਜਿਹੇ ਬੱਚੇ ਦੇ ਨਾਲ ਕੀ ਦਰਿੰਦਗੀ ਕੀਤੀ ਇਹਨਾਂ ਨੇ। ਉਸ ਬੱਚੇ ਦੇ ਨਾਲ ਗਲਤ ਕੰਮ ਕਰਕੇ ਉਹਦੇ ਪੈਪ ਦਾ ਇਸਤੇਮਾਲ ਕੀਤਾ। ਸਾਰੇ ਪੰਜਾਬ ਦੇ ਵਿੱਚ, ਸਾਰੇ ਪਿੰਡਾਂ ਦੇ ਵਿੱਚ ਮਾਵਾਂ ਬੈਠੀਆਂ, ਉਹਨਾਂ ਦੇ ਵੀ ਜਿਹੜਾ ਵੀ ਦੇਖੂਗਾ ਬੰਦਾ, ਵੈਸੇ ਬੁੜੀਆਂ ਦਾ ਚਲੋ, ਜਿਹੜਾ ਵੀ ਦੇਖੂਗਾ ਉਹ ਬੰਦਾ ਰੋਟੀ ਨਹੀਂ ਖਾਊਗਾ ਦੋ ਦਿਨ। ਇਹ ਜਿਹੜਾ ਪਰਦੇਸੀਆਂ ਦਾ ਕੰਮ ਆ, ਪਰਦੇਸੀਆਂ ਨੂੰ ਲਿਆਇਆ ਕੌਣ? ਭਈਆਂ ਨੂੰ। ਭਈਆਂ ਨੂੰ ਪਹਿਲਾਂ ਲਿਆਂਦਾ ਮੋਟਰਾਂ ਤੇ। ਮੋਟਰਾਂ ਤੇ ਆਏ, ਮੋਟਰਾਂ ਤੋਂ ਬਾਅਦ ਚ ਉਹਨਾਂ ਕਿਸਾਨਾਂ ਨੇ ਇਹਨਾਂ ਨੂੰ ਪਿੰਡਾਂ ਦੇ ਵਿੱਚ ਰਹਿਣ ਲਈ ਘਰ ਦਿੱਤੇ। ਉਦੋਂ ਬਾਅਦ 'ਚ ਵੋਟਾਂ ਬਣਾਈਆਂ ਪਿੰਡ ਦੇ ਵਿੱਚ। ਇਹਨਾਂ ਦੀਆਂ ਵੋਟਾਂ, ਆਧਾਰ ਕਾਰਡ, ਸਾਰੇ ਪ੍ਰੂਫ ਜਿਹੜੇ ਆ ਉਹ ਇਹਨਾਂ ਨੇ ਬਣਵਾ ਕੇ ਦਿੱਤੇ ਆਪਣੇ ਇਕੱਲੇ ਇਕੱਲੇ ਬੰਦੇ ਦੇ। ਠੀਕ ਆ। ਕਈ ਵੇਲੇ ਸੁਣਿਆ ਤੁਸੀਂ ਕਿ ਰਾਸ਼ਨ ਕਾਰਡ ਕੱਟ ਹੋ ਗਿਆ, ਫਲਾਨਾ ਕੱਟ ਹੋ ਗਿਆ, ਉਹ ਇਹਨਾਂ ਕਰਕੇ ਹੀ ਕੱਟ ਹੁੰਦਾ ਆ, ਕਿਉਂਕਿ ਜਦੋਂ ਪਿੰਡ ਦੇ ਵਿੱਚ ਬੰਦੇ ਆ ਕੇ ਰਹਿਣ ਤੇ ਉਹ ਕੱਟ ਹੋਣਾ ਹੀ ਆ, ਦਾਣਿਆਂ ਵਾਲੇ ਕਾਰਡ ਫਿਰ ਕੱਟੇ ਹੀ ਹੋਣੇ ਆ। ਦੂਜੇ ਨੰਬਰ ਤੇ ਇਹ ਮੈਂ ਇੱਥੇ ਨਾਲ ਦੇ ਪਿੰਡ ਮੈਂ ਗਿਆ ਸਮਰਾਵਾਂ, ਅਸੀਂ ਬੈਂਕ ਦੇ ਵਿੱਚ ਗਏ ਸੀਗੇ। ਉੱਥੇ ਮੈਂ ਕੀ ਦੇਖਿਆ, ਇੱਕ ਗੇਟ ਦੇ ਨਾਲ ਸਬਜ਼ੀ ਦੁਕਾਨ ਭਈਏ ਨੇ ਪਾਈ ਹੋਈ ਆ, ਠੀਕ ਆ। ਉਹ ਤੋਂ ਥੋੜ੍ਹਾ ਜਿਹਾ ਅੱਗੇ ਜਾ ਕੇ ਉਹ ਵੀ ਭਈਏ ਦੀ ਦੁਕਾਨ ਆ। ਪਿੰਡ ਦੇ ਵਿੱਚ ਕਿਸੇ ਪੰਜਾਬੀ ਦੀ ਸਬਜ਼ੀ ਦੀ ਦੁਕਾਨ ਹੈ ਨਹੀਂ। ਉਹ ਦੋਨਾਂ ਭਈਆਂ ਨੇ ਥੋੜ੍ਹੇ ਜਿਹਾ ਅੱਗੇ ਜਾ ਕੇ ਪੰਜਾਬੀਆਂ ਦੀਆਂ ਕਰਿਆਨਿਆਂ ਦੀਆਂ ਦੁਕਾਨਾਂ ਆ, ਦੋ ਬੰਦਿਆਂ ਦੀਆਂ ਕਰਿਆਨਿਆਂ ਦੀਆਂ ਦੁਕਾਨਾਂ, ਉਹ ਪਿੰਡ ਦੇ ਹੀ ਵਸਿੰਦੇ ਆ ਉੱਥੇ ਦੇ। ਇਹਨੇ ਕੀ ਕੀਤਾ, ਸਬਜ਼ੀ ਦਾ ਤਾਂ ਕੰਮ ਨਾਲ ਕਰਦੇ ਹੀ ਕਰਦੇ ਆ, ਨਾਲ ਕਰਿਆਨਾ ਰੱਖ ਲਿਆ ਉਹ ਦੁਕਾਨਾਂ ਨੂੰ ਡੈੱਡ ਕਰਨ ਵਾਸਤੇ, ਵੀ ਉਹ ਦੁਕਾਨਾਂ ਜਿਹੜੀਆਂ ਪੰਜਾਬੀਆਂ ਦੀਆਂ ਉਹਨਾਂ ਨੂੰ ਡੈੱਡ ਕਰ ਦਈਏ। ਸਬਜ਼ੀ ਦਾ ਵੇਚਦੇ ਵੇਚਦੇ ਨਾਲ ਕਰਿਆਨਾ ਵੀ ਰੱਖ ਲਿਆ। ਜਿਨ੍ਹਾਂ ਨੇ ਜਗ੍ਹਾ ਦਿੱਤੀ ਆ, ਅਸੀਂ ਤਾਂ ਉਹਨਾਂ ਤੇ ਵੀ ਹੈਰਾਨ ਆ। ਸਬਜ਼ੀ ਦੁਕਾਨ ਤਾਂ ਦਿੱਤੀ ਦਿੱਤੀ, ਨਾਲ ਕਰਿਆਨੇ ਦੀ ਦੁਕਾਨ ਵੀ ਉਹਨੂੰ ਦੇ ਦਿੱਤੀ, ਇੱਕ ਹੋਰ ਦੁਕਾਨ ਦੇ ਦਿੱਤੀ। ਥੱਲੇ ਦੁਕਾਨਾਂ ਆ, ਉਹ ਬੰਦੇ ਬਾਹਰ ਆ, ਤੇ ਨਾਲ ਰਹਿਣ ਲਈ ਘਰ ਵੀ ਦਿੱਤਾ ਉਹਨਾਂ ਨੂੰ ਫ੍ਰੀ, ਬਿਲਕੁਲ ਫ੍ਰੀ। ਤੇ ਮੇਰੇ ਖਿਆਲ ਦੇ ਵਿੱਚ ਨਿਆਣੇ ਦੀਆਂ ਫੀਸਾਂ ਵੀ ਦਿੰਦੇ ਹੋਣਗੇ, ਕਿਉਂਕਿ ਇਹਨਾਂ ਦੇ ਭਰਾਵਾ ਜ਼ਿਆਦਾ ਮਿਹਰਬਾਨ ਹੁੰਦੇ ਪੰਜਾਬ ਦੇ ਲੋਕ। ਨੰਬਰ ਦੋ, ਇਹ ਤਾਂ ਤੁਹਾਨੂੰ ਹਲੇ ਸ਼ੁਰੂਆਤ ਆ ਤੁਹਾਡੇ ਲਈ। ਜਿਹੜੇ ਚੁਰਾਸੀ ਦੇ ਵਿੱਚ ਜਿਹੜਾ ਰੌਲਾ ਪੈ ਰਿਹਾ ਵੀ ਚੁਰਾਸੀ ਦੇ ਵਿੱਚ ਜਿਹੜਾ ਸਿੱਖਾਂ ਦਾ ਦਿੱਲੀ ਦੇ ਵਿੱਚ ਕਤਲੇਆਮ ਹੋਇਆ, ਉਹ ਕਤਲੇਆਮ ਮੰਤਰੀਆਂ ਨੇ ਨਹੀਂ ਕੀਤਾ, ਕਿਸੇ ਮੰਤਰੀਆਂ ਨੇ ਨਹੀਂ ਕੀਤਾ, ਉਹਨੇ ਹੁਕਮ ਦਿੱਤੇ ਸੀਗੇ।
ਸਰਕਾਰਾਂ ਹੁਕਮ ਹੀ ਦਿੰਦੀਆਂ ਹੁੰਦੀਆਂ। ਉਹਨਾਂ ਨੇ ਜਿਹੜਾ ਸਿੱਖ ਕਤਲੇਆਮ ਕੀਤਾ ਸੀ, ਉਹ ਇਹੀ ਲੋਕ ਸੀ ਭਈਏ। ਤੁਸੀਂ ਆਪਣੀ ਮੌਤ ਆਪ ਲੈ ਕੇ ਆਏ ਆ ਪੰਜਾਬ 'ਚ। ਜਦ ਦੇ ਇਹ ਆਏ ਆ, ਉਦੋਂ ਤੋਂ ਰੇਪ ਹੋਣੇ ਸ਼ੁਰੂ ਹੋਏ ਆ, ਉਦੋਂ ਤੋਂ ਹੀ ਵਿਗਾੜ ਪੈਣਾ ਜ਼ਿਆਦਾ ਭਾਈਚਾਰੇ ਦੇ ਵਿੱਚ ਖਰਾਬ ਹੋਣਾ ਸ਼ੁਰੂ ਹੋਇਆ। ਠੀਕ ਹੈ, ਚਾਰ ਛਿੱਲੜਾਂ ਦੇ ਕਰਕੇ ਤੁਸੀਂ, ਇਹਨਾਂ ਦੇ ਚਾਰ ਛਿੱਲੜਾਂ ਦੇ ਕਰਕੇ ਤੁਸੀਂ ਆਪਣੇ ਨਿਆਣੇ ਵੀ ਹੱਥੋਂ ਗਵਾ ਲਏ, ਆਪਣੀਆਂ ਕੁੜੀਆਂ ਵੀ ਗਵਾ ਲਈਆਂ, ਕਿਉਂਕਿ ਕੰਮ ਤੁਸੀਂ ਕਰਨੋਂ ਆਪ ਭੁੱਲ ਗਏ, ਕੰਮ ਕਰਨੋਂ ਹਟ ਗਏ ਤੁਸੀਂ। ਤੁਸੀਂ ਆਪ ਤਾਸ਼ਾਂ ਖੇਡਣ ਲੱਗ ਪਏ, ਮੋਟਰਸਾਈਕਲਾਂ ਤੇ ਚੜ੍ਹ ਗਏ, ਗੱਡੀਆਂ ਚੜ੍ਹ ਗਏ, ਪਰ ਕੰਮ ਤੁਹਾਡੇ ਹੱਥੋਂ ਗਿਆ। ਤੁਸੀਂ ਕੰਮ ਕਾਰ ਇਹਨਾਂ ਦੇ ਹਵਾਲੇ ਕਰ ਦਿੱਤਾ। ਇਹ ਚਾਹੁੰਦੇ ਸੀ ਕਿ ਇਹ ਪੰਜਾਬੀ ਲੋਕ ਜਿਹੜੇ ਆ ਉਹ ਕੰਮ ਕਰਨਾ ਛੱਡ ਦੇਣ। ਜਿਹੜਾ ਐਸਸੀ ਸਮਾਜ ਦੇ ਵੀ ਨਿਆਣੇ ਆ, ਜਿਹੜੇ ਜੱਟਾਂ ਦੇ ਵੀ ਮੁੰਡੇ ਆ ਤੇ ਜਿਹੜੇ ਹੋਰ ਬਰਾਦਰੀਆਂ ਦੇ ਵੀ ਮੁੰਡੇ ਆ, ਉਹ ਸਾਰੇ ਨਸ਼ੇ ਤੇ ਲਾਏ ਇਹਨਾਂ ਨੇ। ਇਹ ਸਰਕਾਰਾਂ ਵੀ ਵਿੱਚ ਰਲੀਆਂ, ਇਹ ਵੀ ਵਿੱਚ ਹੀ ਆ। ਭਈਏ ਜਿਹੜੇ ਆ ਉਹ ਤਮਾਕੂ ਪਹਿਲਾਂ ਖਾਂਦੇ ਸੀ। ਮੈਂ ਕੋਈ ਵੀ ਜੱਟਾਂ ਦਾ ਬੰਦਾ ਤਮਾਕੂ ਨਹੀਂ ਖਾਂਦਾ ਦੇਖਿਆ ਸੀ ਕਿਤੇ ਵੀ। ਪਹਿਲਾਂ ਖੂਹਾਂ ਤੇ ਇਹ ਤਮਾਕੂ ਲੈ ਕੇ ਆਏ, ਹੌਲੀ ਹੌਲੀ ਜੱਟਾਂ ਦੇ ਮੁੰਡੇ ਵੀ ਨਹੀਂ ਤਮਾਕੂਆਂ ਤੇ ਲਾ ਦਿੱਤੇ। ਇਹ ਨਸ਼ਾ ਇਹਨਾਂ ਨੇ ਆਪ ਲਿਆਂਦਾ ਇਹਨਾਂ ਨੇ ਪੰਜਾਬ ਦੇ ਵਿੱਚ। ਇਹ ਭਈਆਂ ਦੀ ਦੇਣ ਆ। ਭਈਏ ਕਦੀ ਕਿਸੇ ਦੇ ਸਕੇ ਨਹੀਂ ਹੋ ਸਕਦੇ ਤੇ ਨਾ ਇਹ ਪੰਜਾਬ ਦੇ ਹੈਗੇ ਆ। ਬੀਜੇਪੀ ਦੀ ਇੱਕ ਪਾਲਿਸੀ ਆ, ਬੀਜੇਪੀ ਦੀ ਇਹ ਪਾਲਿਸੀ ਵੀ ਜਿੰਨੇ ਬਿਹਾਰ ਯੂਪੀ ਵਾਲੇ ਅਸੀਂ ਪੰਜਾਬ 'ਚ ਸੈੱਟ ਕਰ ਦਈਏ, ਪੰਜਾਬੀਆਂ ਦੀ ਨਸਲ ਹੀ ਖਤਮ ਕਰ ਦਈਏ। ਤੁਸੀਂ ਕੰਮ ਦੇਖਦੇ ਆ, ਉਹ ਤੁਹਾਡੀ ਨਸਲ ਖ ਨਸਲ ਖਤਮ ਕਰਨ ਤੇ ਲੱਗੇ ਹੋਏ ਭਾਈ। ਨੰਬਰ ਤਿੰਨ, ਤੁਸੀਂ ਇਹਨਾਂ ਦੀ ਗੱਲ ਇੱਕ ਨੋਟ ਕਰਿਓ, ਕਦੀ ਵੀ ਦੇਖ ਲਿਓ ਤੁਸੀਂ, ਆਹ ਰੋਡ ਨਕੋਦਰ ਰੋਡ ਤੋਂ ਲੈ ਕੇ ਫਗਵਾੜੇ ਚੱਲ ਜਾਓ, ਜਿੱਥੇ ਮਰਜ਼ੀ ਚੱਲ ਜਾਓ, ਤੁਹਾਨੂੰ ਇਹਨਾਂ ਦੀਆਂ ਰੇਹੜੀਆਂ ਨਜ਼ਰ ਆਉਣਗੀਆਂ। ਕੋਈ ਵੀ ਪੰਜਾਬੀ ਬੰਦਾ ਜੇ ਵਿੱਚ ਕੋਈ ਪੰਜਾਬੀ ਬੰਦਾ ਲਾਉਂਦਾ, ਉਹਨੂੰ ਇਹ ਕੁੱਟ ਕੇ ਭਜਾ ਦਿੰਦੇ ਆ, ਉਹ ਲਾਉਣ ਨਹੀਂ ਦਿੰਦੇ। ਤੁਹਾਨੂੰ ਇਹ ਗੰਦ ਖਿਲਾ ਦੇਵੇ, ਤੁਹਾਨੂੰ ਪਤਾ ਨਹੀਂ ਕੀ ਕੀ ਖਿਲਾਉਂਦੇ ਤੁਹਾਡੇ ਨਿਆਣਿਆਂ ਨੂੰ। ਬਿਮਾਰੀਆਂ ਦਾ ਕਾਰਨ ਜਿਹੜਾ ਆ ਉਹ ਸਾਰਾ ਇਹਨਾਂ ਨੇ ਲਿਆਂਦਾ ਬਿਮਾਰੀਆਂ ਦਾ ਕਾਰਨ ਪੰਜਾਬ ਦੇ ਵਿੱਚ, ਨਹੀਂ ਤਾਂ ਕੋਈ ਬਿਮਾਰੀ ਨਹੀਂ ਸੀ। ਬਿਮਾਰੀ ਲਿਆਉਣ ਵਾਲੇ ਇਹ ਆ, ਕਿਉਂਕਿ ਇਹਨਾਂ ਦਾ ਜਿੱਥੇ ਇਹ ਰਹਿੰਦੇ ਆ ਨਾ, ਤੁਸੀਂ ਇਹਨਾਂ ਦੇ ਗੋਲ ਗੱਪੇ ਟਿੱਕੀਆਂ ਖਾਂਦੇ ਆ ਨਾ ਪਰੋਸ ਪਰੋਸ ਕੇ, ਜਿੱਥੇ ਇਹ ਕਮਰੇ ਦੇ ਵਿੱਚ ਰਹਿੰਦੇ ਆ ਉੱਥੇ ਜਾ ਕੇ ਦੇਖਿਓ, ਜੇ ਤੁਹਾਨੂੰ ਉਲਟੀਆਂ ਨਾ ਲੱਗ ਜਾਣ ਤੇ ਤਾਂ ਤੁਸੀਂ ਗੱਲ ਕਰਿਓ। ਇੱਥੇ ਮੇਰੇ ਪਿੰਡ ਦੀ ਤੁਹਾਨੂੰ ਮੈਂ ਦੱਸ ਦਿੰਦਾ, ਰਾਤ ਨੂੰ ਕੋਈ ਸਮਾਨ ਲੈਣ ਗਿਆ ਸੀ ਕਰਿਆਨੇ ਦੀ ਦੁਕਾਨ ਤੋਂ ਤੇ ਰੇਹੜੀਆਂ ਇੱਦਾਂ ਲਾਈਆਂ ਨਾ ਜਿੱਦਾਂ ਮਾਰਕੀਟ ਨਹੀਂ ਹੁੰਦੀ, ਸਾਫਾ ਬਾਜ਼ਾਰ ਹੁੰਦਾ ਵੀ ਲੈ ਬਈ ਭਈਆਂ ਨੇ ਲੈਨ ਸਿਰ ਦੁਕਾਨਾਂ ਲਾਈਆਂ, ਸਾਡੇ ਹੀ ਪਿੰਡ ਦੇ ਮੁੰਡੇ ਉੱਥੇ ਉਹਨਾਂ ਕੋਲੋਂ ਖਾਣ ਡਏ। ਦੇਖੋ, ਪਿੰਡ ਦੇ ਬੰਦੇ ਦਾ ਕਿਸੇ ਦਾ ਕਾਰੋਬਾਰ ਨਹੀਂ ਹੈਗਾ ਉੱਥੇ। ਅੱਜ ਮਿੱਤਰੋ, ਅੱਜ ਇਹ ਇਹ ਕਾਰੋਬਾਰ ਕਰਦੇ ਆ। ਤੁਸੀਂ ਮਕੈਨੀਕਲ ਦੇ ਲਾਈਨ ਦੇ ਵਿੱਚ ਇਸ ਰੋਡ ਤੇ ਤੁਸੀਂ ਦਰਵੇਸ਼ ਪਿੰਡ ਚੱਲ ਜਾਓ, ਲਾਗੇ ਲਾਗੇ ਨਕੋਦਰ ਰੋਡ ਤੇ ਮੈਂ ਅਸੀਂ ਤਾਂ ਲੰਘਦੇ ਇੱਥੋਂ ਦੀ, ਤੁਹਾਨੂੰ ਮਕੈਨੀਕਲ ਜਾ ਕੇ ਸਾਰੀਆਂ ਭਈਆਂ ਦੀਆਂ ਦੁਕਾਨਾਂ, ਮਕੈਨੀਕਲ ਮੋਟਰਸਾਈਕਲਾਂ ਦੀਆਂ, ਤੁਸੀਂ ਆਪ ਜਿੱਥੋਂ ਮਰਜ਼ੀ ਤੁਸੀਂ ਘੁੰਮ ਕੇ ਦੇਖ ਲਿਓ, ਠੀਕ ਹੈ, ਪੰਜਾਬੀ ਦੀ ਇੱਕ ਵੀ ਦੁਕਾਨ ਨਹੀਂ ਹੈਗੀ ਮੋਟਰਸਾਈਕਲ ਦੀ, ਠੀਕ ਹੈ। ਰਾਜ ਮਿਸਤਰੀ ਦੇ ਇਹਨਾਂ ਦੇ ਮਿਸਤਰੀ ਹੋ ਗਏ। ਇਹ ਕੋਠੀਆਂ ਦੇ ਠੇਕੇ ਲੈ ਲੈ ਕੇ ਤੁਹਾਨੂੰ ਵੱਢ ਰਹੇ ਆ, ਠੀਕ ਹੈ। ਤੁਹਾਡੀਆਂ ਬੁੜੀਆਂ ਇਹਨਾਂ ਨੂੰ, ਜਿੱਥੇ ਭਈਆ ਤਿੰਨ ਰੋਟੀਆਂ ਆਪਣੇ ਘਰ ਖਾਂਦਾ, ਇਹ ਜੱਟਾਂ ਨੂੰ ਕਹਿੰਦੇ ਅਸੀਂ ਦਸ ਰੋਟੀਆਂ ਖਾਂਦੇ ਆ, ਤੁੰਨ ਕੇ ਖਾਂਦੇ ਆ, ਠੀਕ ਆ। ਤੇ ਉਹਨਾਂ ਨੂੰ ਜੱਟੀਆਂ ਖਿਲਾ ਵੀ ਰਹੀਆਂ, ਜੱਟ ਵੀ ਖਿਲਾ ਰਹੇ ਆ। ਉਹੋ ਹੀ ਜਦੋਂ ਡੋਲਿਆਂ ਦੇ ਵਿੱਚ ਜਾਨ ਉਹਨਾਂ ਦੇ ਤੁਸੀਂ ਆਪ ਭਰ ਰਹੇ ਆ, ਤੇ ਫਿਰ ਤੁਹਾਡੇ ਗਲੇ ਵੱਢਣਗੇ, ਇਹ ਨਹੀਂ ਕੀ ਕਰਨਾ ਤੁਹਾਨੂੰ। ਇਹ ਤੁਹਾਡੀਆਂ ਜਾਇਦਾਦਾਂ ਤੇ ਕਬਜ਼ਾ ਕਰਨ ਆਏ ਆ, ਹੋਰ ਕੱਖ ਨਹੀਂ ਕਰਨ ਆਏ। ਇਹ ਤੁਸੀਂ ਭੁਲੇਖਾ ਕੱਢ ਦਿਓ ਮਨ ਚੋਂ ਵੀ ਲੈ ਵੀ ਇਹ ਤੁਹਾਡਾ ਸਵਾਰਨ ਆਏ ਆ। ਇਹ ਪਾਲਿਸੀ ਆ ਸਰਕਾਰਾਂ ਦੀ, ਇਹ ਬੀਜੇਪੀ ਦੀ ਵੀ ਪਾਲਿਸੀ ਆ, ਇਹ ਆਰਐਸਐਸ ਦੀ ਵੀ ਪਾਲਿਸੀ ਆ। ਇਹਨਾਂ ਨੂੰ ਕਹਿੰਦੇ ਤੁਸੀਂ ਬਸ ਇੱਕ ਵਾਰੀ ਵੜ ਜਾਓ ਉਹਨਾਂ ਦੇ ਘਰਾਂ ਦੇ ਵਿੱਚ, ਮੁੜ ਕੇ ਅਸੀਂ ਬਿੱਲ ਹੀ ਇੱਦਾਂ ਦਾ ਪਾਸ ਕਰਨਾ ਵੀ ਤੁਸੀਂ ਬੈਠੇ ਰਹੋ ਜਿੱਥੇ ਬੈਠੇ ਆ, ਤੁਹਾਡੀ ਆ ਇਹ ਜਾਇਦਾਦ। ਆ ਜਿਹੜੇ ਐਨ ਆਰ ਆਈ ਆ ਨਾ, ਇਹਨਾਂ ਨੂੰ ਦੇ ਕੇ ਗਏ ਆ, ਤੁਸੀਂ ਰੁਕ ਜਾਓ ਸਾਲ ਖੰਡ, ਤੁਹਾਨੂੰ ਪਤਾ ਲੱਗੂਗਾ ਵੀ ਕਿੱਦਾਂ ਕਿਸੇ ਨੂੰ ਬਿਠਾਲੀ ਦਾ। ਲੈ ਤੁਸੀਂ ਕੋਠੀ ਛੁਡਾ ਹੀ ਨਹੀਂ ਸਕਦੇ ਭਈਏ ਕੋ। ਇਹ ਭਈਆਂ ਨੇ ਕਿਤੇ ਕਬਜ਼ੇ ਕੀਤੇ ਵੀ ਆ ਕੋਠੀਆਂ ਤੇ? ਅਸੀਂ ਤੁਹਾਨੂੰ ਲੈ ਚੱਲਦੇ ਹਾਂ, ਮੇਰੇ ਨਾਲ ਕੋਈ ਵੀ ਆ ਕੇ ਚਲੇ ਚੱਲੇ, ਅਸੀਂ ਦਿਖਾ ਦਿੰਦੇ ਆ। ਇਹ ਨਹੀਂ ਸਕੇ ਹੋ ਸਕਦੇ ਕਿਸੇ ਦੇ। ਦੂਜੇ ਨੰਬਰ ਇਹ ਜਿਹੜੇ ਐਸਸੀ ਸਮਾਜ ਦੇ ਲੋਕ ਆ, ਜਿਹੜੀਆਂ ਛੋਟੀਆਂ ਬਰਾਦਰੀਆਂ ਦੇ ਆ, ਅਕਲ ਨੂੰ ਹੱਥ ਮਾਰੋ, ਤੁਹਾਡੀ ਰੱਬ ਨੇ ਬਾਂਹ ਫੜੀ ਆ। ਤੁਹਾਡੇ ਨਿਆਣੇ ਨਸ਼ੇੜੀ ਹੋ ਗਏ, ਤੁਹਾਡੇ ਨਿਆਣੇ ਨਸ਼ਿਆਂ ਤੇ ਲੱਗ ਗਏ। ਹੁਣ ਤੁਸੀਂ ਜੇ ਉਹਨਾਂ ਨੇ ਮੁੱਦਾ ਚੱਕਿਆ, ਉਹਨਾਂ ਦਾ ਸਾਥ ਦੇ ਕੇ ਆਪਣੇ ਨਿਆਣੇ ਕੰਮਾਂ ਤੇ ਸੈੱਟ ਕਰ ਲਓਗੇ। ਤੁਹਾਡੇ ਬੱਚੇ ਵਿਆਹ ਹੋਣ ਲੱਗ ਪੈਣਗੇ ਦੁਬਾਰਾ। ਤੁਹਾਡੇ ਮੁੰਡੇ ਕੰਮ ਛੱਡ ਗਏ, ਹਸਪਤਾਲਾਂ 'ਚ ਜਾ ਕੇ ਦੇਖੋ, ਸਵੇਰ ਨੂੰ ਜੀਭ ਵਾਲੀਆਂ ਗੋਲੀਆਂ ਦੀਆਂ ਲਾਈਨਾਂ ਲੱਗੀਆਂ ਹੁੰਦੀਆਂ ਤੇ ਮੁੰਡੇ ਡਿੱਗਦੇ ਫਿਰਦੇ ਆ। ਜੇ ਤੁਸੀਂ ਹੁਣ ਸਾਥ ਦੇ ਦਿੱਤਾ ਇਹਨਾਂ ਨੂੰ, ਇਹ ਚੱਲ ਜਾਣਗੇ, ਤੁਹਾਡੇ ਮੁੰਡੇ ਕਾਰੋਬਾਰ ਕਰਨਗੇ। ਕਰਨਾ ਹੀ ਪੈਣਾ, ਕਿਉਂਕਿ ਕਾਰੋਬਾਰ ਇਹਨਾਂ ਨੇ ਅੱਜ ਨਹੀਂ ਕਰਨਗੇ ਤਾਂ ਦਸਾਂ ਨੂੰ ਕਰਨਗੇ, ਕਰਨਾ ਹੀ ਪੈਣਾ। ਇੱਕ ਦੂਜੇ ਦਾ ਸਾਥ ਲੈ ਕੇ ਆਪਣੇ ਆਪਣੇ ਕੰਮ ਖੋਲ੍ਹੋ, ਇਹਨਾਂ ਦੇ ਮਗਰ ਨਾ ਲੱਗੋ। ਇਹ ਭਈਏ ਕਿਸੇ ਦੇ ਸਕੇ ਨਹੀਂ ਹੈਗੇ, ਇਹਨਾਂ ਨੇ ਖਿਲਾਰਾ ਪਾਉਣਾ ਪੰਜਾਬ 'ਚ, ਇਹ ਪੰਜਾਬ ਨੂੰ ਮਾਰਨ ਆਏ ਆ। ਇਹ ਤੁਹਾਡਾ ਭੁਲੇਖਾ ਆ ਵੀ ਇਹ ਤੁਹਾਡੇ ਸਕੇ ਆ, ਇਹ ਸਕੇ ਨਹੀਂ ਹੈਗੇ। ਅੱਗੇ ਸਿਆਣੇ ਬੰਦੇ ਕਹਿੰਦੇ ਹੁੰਦੇ ਸੀ, ਓਪਰਾ ਬੰਦਾ ਘਰ 'ਚ ਨਹੀਂ ਰੱਖਣਾ, ਵੀ ਲਾਗੇ ਨਹੀਂ ਰਹਿਣ ਦੇਣਾ। ਹੁਣ ਤਾਂ ਇਹ ਤੁਸੀਂ ਘਰਾਂ 'ਚ ਬਿਠਾ ਲਿਆ ਓਏ। ਅਕਲ ਨੂੰ ਹੱਥ ਮਾਰੋ ਤੁਸੀਂ। ਕੱਲ੍ਹ ਨੂੰ ਅੱਜ ਇਹ ਇਹ ਕੰਮ ਕਰਦੇ, ਤੁਹਾਨੂੰ ਨਹੀਂ ਇਹਨੀ ਤੁਹਾਡੀਆਂ ਕੁੜੀਆਂ ਵੀ ਲਿਜਾਣੀਆਂ, ਲਿਜਾਂਦੇ ਹੀ ਆ ਵੈਸੇ ਤਾਂ। ਤੁਹਾਡੇ ਗਲ ਘੁੱਟ ਘੁੱਟ ਕੇ ਤੁਹਾਨੂੰ ਮਾਰਨਾ ਆ ਇਹਨਾਂ ਨੇ। ਟਾਈਮ ਆ ਹੁਣ, ਮੁੱਦਾ ਚੱਕਿਆ ਸਾਰਿਆਂ ਨੇ, ਹੁਸ਼ਿਆਰਪੁਰ ਵਾਲਿਆਂ ਨੇ ਚੱਕਿਆ ਮੁੱਦਾ, ਉਹਨਾਂ ਦਾ ਸਾਥ ਦੇ ਦਿਓ। ਹੱਥ ਜੋੜ ਕੇ ਬੇਨਤੀ ਆ, ਤੁਹਾਡੇ ਨਿਆਣੇ ਕੰਮ ਤੇ ਲੱਗ ਜਾਣਗੇ, ਤੁਹਾਡੇ ਨਿਆਣੇ ਕੰਮ ਕਰਨ ਲੱਗ ਪੈਣਗੇ, ਪੰਜਾਬ ਪਹਿਲੇ ਵਾਲਾ ਹੋ ਜਾਊ। ਪੰਜਾਬ ਦਾ ਬੇੜਾ ਬਿਠਾਲ ਦਿੱਤਾ ਇਹਨਾਂ ਲੋਕਾਂ ਨੇ। ਜਿੱਥੇ ਸ਼ੇਖਰ, ਬੀੜੀਆਂ, ਸਿਗਰਟਾਂ ਆ, ਪਤਾ ਨਹੀਂ ਕਿਹੜੀ ਕਿਹੜੀ ਭੈਣ ਚੋ, ਸੌਰੀ ਮੈਂ ਗਾਲ ਨਿਕਲ ਗਈ ਮੇਰੇ ਮੂੰਹ ਚੋਂ, ਪਤਾ ਨਹੀਂ ਕਿਹੜੀ ਕਿਹੜੀ ਵੈਰਾਈਟੀ ਇਹਨਾਂ ਨੇ ਲਿਆ ਕੇ ਦੁਕਾਨਾਂ ਦੇ ਉੱਤੇ ਲਾਤੀ, ਲੜੀਆਂ ਲਾਤੀਆਂ, ਉਹ ਤੁਹਾਡੇ ਨਿਆਣੇ ਖਾਣ ਲੱਗ ਪਏ। ਤੁਹਾਨੂੰ ਨਸ਼ੇੜੀ ਬਣਾਤਾ ਤੁਹਾਡੇ ਨਿਆਣਿਆਂ ਨੂੰ। ਉਹ ਕਿਹੜਾ ਕੰਮ ਨਹੀਂ ਹੈ ਭਈਏ ਸਾਂਭ ਕੇ ਬੈਠੇ? ਕੋਈ ਪੰਜਾਬੀਆਂ ਦਾ ਕੰਮ ਕੋਈ ਹੈ ਇੱਦਾਂ ਦਾ ਜਿਹੜਾ ਪੰਜਾਬੀ ਕਰਦੇ ਹੋਣ? ਸਲੂਨ ਦਾ ਕੰਮ ਇਹਨਾਂ ਦਾ, ਮਕੈਨੀਕਲ ਦਾ ਕੰਮ ਇਹਨਾਂ ਦਾ, ਠੀਕ ਆ। ਬਾਕੀ ਪੁਲਿਸ ਅਫਸਰਾਂ ਨੂੰ ਵੀ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਜਿਹੜੇ ਇੱਥੇ ਦੇ ਪੰਜਾਬ ਦੇ ਪੁਲਿਸ ਵਾਲੇ ਆ, ਇੱਕ ਵਾਰੀ ਸਾਥ ਦੇ ਦਿਓ ਇਹਨਾਂ ਦਾ, ਨਹੀਂ ਤਾਂ ਤੁਹਾਡੇ ਦੇ ਤੁਹਾਡੇ ਤੋਂ ਉੱਪਰ ਗੋਲ ਟੋਪੀਆਂ ਵਾਲੇ ਬਿਹਾਰ ਯੂਪੀ ਵਾਲੇ ਤੁਹਾਡੇ ਤੇ ਆ ਜਾਣੇ ਆ। ਤੁਹਾਨੂੰ ਉਹੋ ਹੀ ਕਰਨਾ ਪੈਣਾ ਜੋ ਇਹ ਕਹਿਣਗੇ। ਤੁਸੀਂ ਪੰਜਾਬ ਦੇ, ਅਸੀਂ ਚਾਹੁੰਦੇ ਸਾਡੀ ਤਰੱਕੀ ਹੋਵੇ। ਜਿਹੜੇ ਪੁਲਿਸ ਅਫਸਰ ਆ, ਪਤਾ ਨਹੀਂ ਕਿੰਨਾ ਕਿੰਨਾ ਚਿਰ ਹੋ ਗਏ ਲੱਗੇ ਆ, ਉਹਨਾਂ ਦੀ ਤਰੱਕੀ ਨਹੀਂ ਕੀਤੀ, ਉਹਨਾਂ ਨੂੰ ਕੋਈ ਪੋਸਟ ਨਹੀਂ, ਅੱਗੇ ਸਟਾਰ ਨਹੀਂ ਲੱਗਾ, ਤੇ ਉੱਧਰੋਂ ਬਿਹਾਰ ਯੂਪੀ ਵਾਲੇ ਭਈਏ ਲਿਆ ਕੇ ਇੱਥੇ ਡੀਡੀ, ਡੀਐਸਪੀ, ਆਈਜੀ, ਪਤਾ ਨਹੀਂ ਕੀ ਕੀ ਲਾਤੇ ਉੱਪਰ ਇਹਨਾਂ ਨੇ। ਇਸ ਕਰਕੇ ਸਾਥ ਦਿਓ, ਤੁਹਾਡੇ ਨਿਆਣੇ ਵੀ ਜਿਹੜੇ ਆ ਉਹ ਵੀ ਕੰਮ ਕਰਨ ਲੱਗ ਪੈਣਗੇ। ਕਿਰਪਾ ਕਰਕੇ ਹੱਥ ਜੋੜ ਕੇ ਬੇਨਤੀ ਆ, ਸਾਰੀਆਂ ਕੌਮਾਂ ਸਾਥ ਦਿਓ, ਇਹ ਸਾਰਿਆਂ ਦਾ ਹੀ ਫਾਇਦਾ ਆ, ਇਕੱਲਾ ਉਹਨਾਂ ਦਾ ਫਾਇਦਾ ਨਹੀਂ ਹੈਗਾ ਵੀ ਲੈ ਵੀ ਇਕੱਲਾ ਜੱਟਾਂ ਦਾ ਫਾਇਦਾ ਆ। ਜੇ ਜੱਟ ਉੱਠੇ ਆ ਜਾਂ ਜੱਟ ਜ਼ਿਮੀਂਦਾਰ ਉੱਠਿਆ, ਉਹ ਕਿਸੇ ਗੱਲ ਕਰਕੇ ਉੱਠਿਆ, ਉੱਦਾਂ ਨਹੀਂ ਉਹ ਉੱਠਦੇ। ਉਹਨਾਂ ਨੂੰ ਵੀ ਪਤਾ ਵੀ ਸਾਡਾ ਕੰਮ ਰੁਕਦਾ, ਪਰ ਗੱਲ ਇਹ ਆ ਉਹ ਬਚਾਉਣਾ ਚਾਹੁੰਦੇ ਪੰਜਾਬ ਨੂੰ ਵੀ ਸਾਡਾ ਪੰਜਾਬ ਬਚ ਜਾਵੇ। ਤੁਸੀਂ ਵੀ ਸਾਥ ਦਿਓ। ਐਸਸੀ ਸਮਾਜ ਨੂੰ ਹੱਥ ਜੋੜ ਕੇ ਬੇਨਤੀ ਆ, ਇਹ ਭਈਏ ਕਿਸੇ ਦੇ ਸਕੇ ਨਹੀਂ, ਇਹਨਾਂ ਨੂੰ ਪਿੰਡ ਦੇ ਵਿੱਚ ਨਾ ਰੱਖੋ, ਇਹਨਾਂ ਨੂੰ ਮੋਟਰਾਂ ਤੇ ਹੀ ਵਧੀਆ ਲੱਗਦੇ, ਇਹਨਾਂ ਕੋਲ ਕੰਮ ਕਰਾਓ, ਕੰਮ ਕਰਾ ਕੇ ਤੋਰ ਦਿਓ। ਇਹ ਨਾ ਕਹੋ ਵੀ ਤੂੰ ਆਪਣੀ ਘਰ ਵਾਲੀ ਲੈ ਆ ਪੰਜਾਬ 'ਚ। ਤੁਹਾਡਾ ਨਿਆਣਾ ਪੰਜਾਬੀਓ ਇੱਕ ਹੋਊਗਾ ਤੇ ਭਈਆਂ ਦੇ ਛੇ ਛੇ ਨਿਆਣੇ ਆ, ਛੇ ਛੇ ਨਿਆਣਿਆਂ ਦੀਆਂ ਤੁਸੀਂ ਫੀਸਾਂ ਵੀ ਤਾਰਦੇ ਆ, ਤੁਸੀਂ ਉਹਨਾਂ ਨੂੰ ਰੋਟੀਆਂ ਵੀ ਖਿਲਾਉਂਦੇ ਆ, ਤੁਸੀਂ ਉਹਨਾਂ ਦੇ ਬਿੱਲ ਵੀ ਦਿੰਦੇ ਆ, ਤੁਸੀਂ ਪਤਾ ਨਹੀਂ ਕੀ ਕੀ ਕਰਦੇ ਉਹਨਾਂ ਦਾ। ਆਪਣੇ ਤੁਹਾਡੇ ਜਿਹੜੇ ਪੰਜਾਬ ਦੇ ਬੱਚੇ ਆ, ਜਿਹੜੇ ਗਰੀਬਾਂ ਦੇ ਨਿਆਣੇ, ਉਹ ਤੁਹਾਡੇ ਕੋਲੋਂ ਉਹਨਾਂ ਨੂੰ ਤੁਹਾਨੂੰ ਦਿੱਤਾ ਨਹੀਂ ਜਾਂਦਾ। ਤੁਸੀਂ ਤੀਜੇ ਸੂਬੇ ਤੋਂ ਆਏ ਜਿਹੜੇ ਨਿਆਣੇ ਆ, ਉਹਨਾਂ ਨੂੰ ਤੁਸੀਂ ਕਰ ਰਹੇ ਹੋ, ਉਹਨੇ ਤੁਹਾਡੇ ਗਲੇ ਵੱਢਣੇ ਵੇ, ਕੀ ਕਰਨਾ ਤੇ ਤੁਸੀਂ ਆਪ ਸਿਆਣੇ ਆ, ਅਕਲ ਨੂੰ ਹੱਥ ਮਾਰੋ, ਪੰਜਾਬੀ ਬੰਦਿਆਂ ਦਾ, ਪੰਜਾਬ ਵਾਲੇ ਬੰਦਿਆਂ ਦਾ ਸਾਥ ਦਿਓ, ਨਹੀਂ ਤਾਂ ਚੰਗੇ ਰਹਿ ਜੂਗੇ। ਜਿੱਥੇ ਮੈਜੋਰਟੀ ਘੱਟ ਹੋਵੇ ਨਾ, ਉੱਥੇ ਸਰਕਾਰਾਂ ਸੁਣਦੀਆਂ ਨਹੀਂ ਗੱਲ। ਇੱਥੇ ਤੁਸੀਂ ਆਪ ਜਾਣਦੇ ਆ, ਇਹਨਾਂ ਦੀ ਮੈਜੋਰਟੀ ਪੰਜਾਬ 'ਚ ਜ਼ਿਆਦਾ ਹੋ ਗਈ, ਕੱਲ੍ਹ ਨੂੰ ਮੁੱਖ ਮੰਤਰੀ ਵੀ ਇਹਨਾਂ ਦਾ ਬਣੂਗਾ ਤੇ ਤੁਸੀਂ ਤੁਸੀਂ ਕੁਛ ਨਹੀਂ ਕਰ ਸਕਦੇ। ਤੁਹਾਡੇ ਤੇ ਸਾਰੇ ਅਧਿਕਾਰ ਖੋਹ ਲੈਣੇ ਆ ਤੁਹਾਡੇ। ਆ ਜਿਹੜੇ ਰਾਸ਼ਨ ਕਾਰਡ ਪਿੰਡਾਂ ਦੇ ਵਿੱਚ ਕੱਟ ਹੋ ਜਾਂਦੇ ਨਾ, ਬੁੜੀਆਂ ਰੌਲਾ ਪਾਉਂਦੀਆਂ, ਇਹ ਇਹਨਾਂ ਦੇ ਕਰਕੇ ਕੱਟ ਹੁੰਦੇ ਆ। ਭਈਆਂ ਨੂੰ ਪਿੰਡ ਦੇ ਵਿੱਚ ਨਾ ਰਹਿਣ ਦਿਓ, ਇਹਨਾਂ ਨੂੰ ਇੱਥੋਂ ਮੋਟਰਾਂ ਤੇ ਤੱਕ ਰੱਖੋ, ਪਰਿਵਾਰ ਨਾ ਇਹਨਾਂ ਦਾ ਮੰਗਾਓ ਵੀ ਲੈ ਵੀ ਤੂੰ ਰਾਮੂ ਆਪਣੀ ਘਰ ਵਾਲੀ ਵੀ ਲੈ ਆ। ਘਰ ਵਾਲੀ ਆ ਗਈ, ਉਹਦੇ ਪੱਕੇ ਕਾਗਜ਼ ਇੱਥੇ ਬਣ ਗਏ, ਤੁਹਾਡਾ ਅਧਿਕਾਰ ਇੱਕ ਬੰਦੇ ਦਾ ਮਰ ਗਿਆ। ਇਹ ਭੁਲੇਖਾ ਕੱਢ ਦਿਓ ਮਨ ਚੋਂ। ਤੁਹਾਡੇ ਪੈਰਾਂ ਤੇ ਕੁਹਾੜੀ ਮਾਰਨ ਵਾਲੇ ਇਹ ਬਿਹਾਰ ਯੂਪੀ ਵਾਲੇ ਭਈਏ ਆ। ਇਹ ਤੁਹਾਨੂੰ ਇੱਕ ਦਿਨ ਮਾਰਨਗੇ, ਤੁਹਾਡੀਆਂ ਜਾਇਦਾਦਾਂ ਤੇ ਕਬਜ਼ੇ ਕਰਨਗੇ ਤੇ ਤੁਹਾਡੇ ਕੋਲ ਕੱਖ ਨਹੀਂ ਹੋਣਾ। ਸਰਕਾਰਾਂ ਇਹਨਾਂ ਦਾ ਸਾਥ ਦਿੰਦੀਆਂ, ਠੀਕ ਆ, ਕਿਉਂਕਿ ਪਿੱਛੋਂ ਪਾਲਿਸੀ ਆ, ਬੀਜੇਪੀ ਦੀ ਪਾਲਿਸੀ ਇਹ ਆ ਕਿ ਜਿੰਨਾ ਬਿਹਾਰ ਯੂਪੀ ਵਾਲਾ ਭਈਆ ਪੰਜਾਬ ਤੇ ਅਸੀਂ ਫਿੱਟ ਕਰ ਦਈਏ, ਫੇਰ ਸਾਡੀ ਸਰਕਾਰ ਆਉਣੀ ਆ, ਨਹੀਂ ਤਾਂ ਉੱਦਾਂ ਪੰਜਾਬੀਆਂ ਨੇ ਸਾਨੂੰ ਸਰਕਾਰ ਨਹੀਂ ਸਾਡੀ ਆਉਣ ਦੇਣੀ। ਇਸ ਕਰਕੇ ਇਹ ਭਈਆ ਯੂਪੀ ਤਾਂ ਲਿਆ ਰਹੇ ਆ ਪੰਜਾਬ 'ਚ ਕਿ ਇਹਨਾਂ ਦੀ ਵੱਧ ਤੋਂ ਵੱਧ ਵੋਟ, ਵੱਧ ਤੋਂ ਵੱਧ ਜਿਹੜੇ ਕਾਗਜ਼ ਪੱਤਰ ਆ, ਉਹ ਪੰਜਾਬ ਦੇ ਬਣਾ ਰਹੇ ਆ। ਦੂਜਾ ਨੰਬਰ ਤੇ ਇਹ ਸਾਡੇ ਤਾਂ ਇੱਥੇ ਅਫਸਰ ਹੀ ਹੈ ਨਹੀਂ। ਆ ਬੈਂਕਾਂ ਦੇ ਵਿੱਚ ਤੁਸੀਂ ਚੱਲ ਜਾਓ, ਅੱਗੇ ਬੈਂਕਾਂ 'ਚ ਸਰਦਾਰ ਨਜ਼ਰ ਆਉਂਦੇ ਸੀ, ਪੰਜਾਬੀ ਨਜ਼ਰ ਸੀ ਬੈਂਕਾਂ ਦੇ ਵਿੱਚ ਅਫਸਰ ਲੱਗੇ ਹੋਏ।
ਜਿੱਥੇ ਤੁਸੀਂ ਜਿਹੜੇ ਮਰਜ਼ੀ ਬੈਂਕ ਜਾਂਦੇ ਸੀ ਨਾ, ਬਿਜਲੀ ਮਹਿਕਮੇ ਚੱਲ ਜਾਓ, ਜਿੱਥੇ ਮਰਜ਼ੀ, ਸਰਦਾਰ ਹੁੰਦੇ ਸੀਗੇ। ਹੁਣ ਉੱਥੇ ਭਈਏ ਨਜ਼ਰ ਆਉਂਦੇ ਆ। ਇੱਥੋਂ ਹੀ ਤੁਸੀਂ ਆਪਣੇ ਅੰਦਾਜ਼ਾ ਲਾ ਲਓ, ਉਹ ਭਈਆਂ ਨੇ ਕੋਠੀਆਂ ਪਾ ਲਈਆਂ ਤੁਹਾਡੇ ਸਿਰ ਤੇ। ਅਕਲ ਕਰੋ। ਜਿਹੜੇ ਬੰਦੇ ਕਹਿੰਦੇ ਆ ਕਿ ਲੈ ਬਈ ਇਹਨਾਂ ਤੋਂ ਬਗੈਰ ਕੰਮ ਨਹੀਂ ਚੱਲਣਾ, ਮੇਰੀ ਗੱਲ ਸੁਣੋ ਇੱਕ, ਇੱਥੇ ਜਦੋਂ ਪਾਣੀ ਆ ਗਿਆ, ਹੜ੍ਹ ਆਇਆ ਦੋ ਵਾਰੀ, ਇਹ ਛੱਡ ਕੇ ਦੌੜੇ ਆ ਤੇ ਪੰਜਾਬੀਆਂ ਨੇ ਉਹਨਾਂ ਨੂੰ ਰਜਾਇਆ। ਅਰਬਾਂ ਖਰਬਾਂ ਰੁਪਈਆ, ਕਰੋੜਾਂ ਰੁਪਈਆ ਪੰਜਾਬੀਆਂ ਨੇ ਲਾਇਆ ਉਹਨਾਂ ਦੇ ਹੜ੍ਹਾਂ ਤੇ। ਜੇ ਉੱਥੇ ਕਰੋੜਾਂ ਰੁਪਈਆ ਲਾ ਸਕਦੇ, ਸਾਡਾ ਸਾਲ ਜੇ ਪੰਜਾਬ ਦਾ ਕੰਮ ਨਾ ਵੀ ਚੱਲੂ, ਅਸੀਂ ਮਰਨ ਨਹੀਂ ਲੱਗੇ। ਕੰਮ ਹੌਲੀ ਹੌਲੀ ਸੈੱਟ ਹੋ ਜਾਣੇ ਸਾਰੇ ਹੀ। ਇਹਨਾਂ ਨੂੰ ਇੱਥੋਂ ਭਜਾਓ, ਨਹੀਂ ਤਾਂ ਆਉਣ ਵਾਲੇ ਟਾਈਮ 'ਚ ਤੁਹਾਡੀਆਂ ਬੁੜੀਆਂ ਦੇ, ਤੁਹਾਡੀਆਂ ਕੁੜੀਆਂ ਦੇ ਤੁਹਾਡੇ ਗਲ ਵੱਢਣਗੇ ਇਹ। ਮੈਂ ਇਹ ਗੱਲ ਪੱਕੀ ਗੱਲ ਕਹਿ ਰਿਹਾ, ਇਹਨਾਂ ਨੂੰ ਇੱਥੋਂ ਕੱਢੋ। ਕੱਢੂਗੇ, ਤੁਹਾਡੇ ਨਿਆਣੇ ਕੰਮ ਕਰੂਗੇ, ਤੁਹਾਡੇ ਨਿਆਣੇ ਨਿਆਣੇ ਨਸ਼ੇੜੀ ਨਹੀਂ ਹੋਣਗੇ। ਨਸ਼ਾ ਇਸੇ ਹੀ ਕਰਕੇ ਸਰਕਾਰ ਲੈ ਕੇ ਆਉਂਦੀ ਆ ਕਿ ਉਹਨਾਂ ਦੀ ਜਿਹੜੀ ਆ ਉਹਨਾਂ ਦੀ ਮੈਜੋਰਟੀ ਜ਼ਿਆਦਾ ਹੋਵੇ ਤੇ ਪੰਜਾਬੀਆਂ ਨੂੰ ਡੈੱਡ ਕਰ ਦਿਓ, ਇਹਨਾਂ ਦੀ ਨਸਲ ਖਤਮ ਕਰ ਦਿਓ। ਇਹ ਚੁਰਾਸੀ ਤੋਂ ਬਾਅਦ ਦਾ ਕੰਮ ਚੱਲਿਆ ਆ। ਤੁਸੀਂ ਬੇਅਕਲਿਓ ਪੰਜਾਬ ਦਿਓ, ਧਿਆਨੀ ਸਿਆਸਤਾਂ ਨਹੀਂ ਸਮਝ ਸਕੇ। ਪਿੰਡ ਦੇ ਵਿੱਚ ਪਿੰਡ ਤੁਹਾਡੇ ਪਾੜ ਦਿੱਤੇ ਇਹਨਾਂ ਨੇ, ਚਾਰ ਚਾਰ ਪਾਰਟੀਆਂ ਬਣਾ ਦਿੱਤੀਆਂ। ਉਹ ਜਿੱਥੇ ਤੁਸੀਂ ਇਕੱਠੇ ਰਹਿਣ ਵਾਲੇ, ਤੁਸੀਂ ਅੱਜ ਡਾਂਗਾਂ ਚੱਕੀ ਫਿਰਦੇ ਆ ਇੱਕ ਦੂਜੇ ਦੇ ਵਿੱਚ। ਪੁਆੜਾ ਪਾਉਣ ਵਾਲੇ ਲੀਡਰ ਹੀ ਆ ਇਹ, ਤੁਹਾਨੂੰ ਮਾਰਨਗੇ। ਤੁਹਾਡੇ ਕੋਲੋਂ ਹੀ ਭਰਾ ਨੂੰ ਭਰਾ ਹੀ ਮਰਵਾ ਦਿੰਦਾ। ਦੇਖ ਕਿੱਡਾ ਵੱਡਾ ਸਿਸਟਮ, ਜਿੱਥੇ ਚਾਰ ਭਰਾ ਰਹਿੰਦੇ ਇਕੱਠੇ, ਉਹਨਾਂ ਨੂੰ ਪਾੜ ਦਿੱਤਾ ਵੋਟਾਂ ਕਰਕੇ, ਉਹਨਾਂ ਨੂੰ ਬੈਰੀ ਬਣਾਤਾ। ਉਹ ਉਹ ਕਹਿੰਦਾ, ਉਹ ਉਹ ਕਹਿੰਦਾ। ਜੇ ਤੁਸੀਂ ਵਿਆਹ ਸ਼ਾਦੀਆਂ ਦੇ ਭਰਾ ਚਾਰ ਇਕੱਠੇ ਹੋ ਸਕਦੇ ਆ, ਉਹ ਤਾਂ ਨਹੀਂ ਇਕੱਠੇ ਹੋ ਸਕਦੇ? ਇਹਨਾਂ ਦੇ ਮਗਰ ਨਾ ਲੱਗੋ, ਇਹਨਾਂ ਨੇ ਤੁਹਾਨੂੰ ਮਾਰਨਾ ਆ। ਬਚੋ ਇਹਨਾਂ ਕੋਲੋਂ। ਤੁਹਾਡੀਆਂ ਜਿਹੜੀਆਂ ਸਕੀਮਾਂ, ਤੁਹਾਡੇ ਅਧਿਕਾਰ ਜਿਹੜੇ ਤੁਹਾਨੂੰ ਆਉਂਦੇ ਆ ਸਰਕਾਰ ਵੱਲੋਂ, ਉਹ ਤਾਂ ਭਈਏ ਲਈ ਜਾਂਦੇ ਆ, ਤੁਹਾਡੇ ਤਾਂ ਕੋਲੇ ਹੀ ਨਹੀਂ ਆਉਂਦੇ। ਤੁਹਾਨੂੰ ਤਾਂ ਮਿਲਣਾ ਹੀ ਨਹੀਂ ਕੱਖ ਵੀ, ਮਿਲਿਆ ਹੀ ਨਹੀਂ ਕੱਖ ਵੀ। ਹਲੇ ਤਾਂ ਬਹੁਤ ਸਕੀਮਾਂ ਆ, ਜਿਹੜਾ ਪੜ੍ਹਿਆ ਲਿਖਿਆ ਬੰਦਾ ਉਹਨੂੰ ਪਤਾ ਹੁੰਦਾ। ਇਸ ਕਰਕੇ ਹੱਥ ਜੋੜ ਕੇ ਬੇਨਤੀ ਆ, ਆਪਣਾ ਕੰਮ ਆਪ ਕਰੋ, ਆਪਣਾ ਕੰਮ ਜਿਹੜਾ ਉਹ ਆਪ ਕਰੋ। ਆਪਣੇ ਐਸਸੀ ਸਮਾਜ ਦੇ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਆ, ਤੁਹਾਨੂੰ ਮੌਕਾ ਰੱਬ ਨੇ ਦਿੱਤਾ, ਆਪਣਾ ਕੰਮ ਸਟਾਰਟ ਕਰੋ। ਕੋਈ ਵੀ ਕਰੋ ਕੰਮ, ਕੰਮ ਦੇ ਵਿੱਚ ਕੋਈ ਸ਼ਰਮ ਨਹੀਂ। ਜਿਹੜਾ ਮਕੈਨੀਕਲ ਆ ਜਾਂ ਕੋਈ ਹੋਰ ਕੰਮ ਜਾਣਦਾ ਸਿੱਖਿਆ ਆ, ਉਹ ਆਪਣਾ ਕੰਮ ਕਰੀ ਚੱਲੇ। ਜਿਹੜਾ ਦਿਹਾੜੀਦਾਰ ਬੰਦਾ, ਉਹ ਦਿਹਾੜੀਦਾਰ ਵੀ ਕਰ ਸਕਦਾ। ਜਿਹੜੇ ਆਮ ਘਰਾਂ ਦੇ ਵਿੱਚ ਬੰਦੇ ਬੈਠੇ ਤਾਸ਼ਾਂ ਕੁੱਟਦੇ ਆ, ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਆ, ਆਪਣੀਆਂ ਰੇਹੜੀਆਂ ਲਾਓ, ਕੰਮ ਕਰੋ। ਕੰਮ ਕਰਨ ਦੇ ਨਾਲ ਤੁਹਾਡਾ ਬਹੁਤ ਫਾਇਦਾ ਹੋਊਗਾ ਤੁਹਾਨੂੰ। ਪਰ ਜੇ ਭਈਏ ਗੱਡੀਆਂ ਲੈ ਸਕਦੇ ਆ, ਮੋਟਰਸਾਈਕਲ ਲੈ ਸਕਦੇ, ਕੋਠੀਆਂ ਪਾ ਸਕਦੇ ਪੰਜਾਬ ਦੇ ਸਿਰ ਤੇ, ਤੇ ਮਿੱਤਰੋ ਤੁਸੀਂ ਕਿਉਂ ਨਹੀਂ ਪਾ ਸਕਦੇ? ਤੁਸੀਂ ਹੱਥ ਜੋੜ ਕੇ ਬੇਨਤੀ ਆ, ਸਾਥ ਦਿਓ ਉਹਨਾਂ ਦਾ, ਉਹਨੇ ਮੁੱਦਾ ਚੱਕਿਆ, ਨਹੀਂ ਤਾਂ ਪੰਜਾਬ ਕਾਹੇ ਜੋਗਾ ਨੇ ਨਹੀਂ ਛੱਡਣਾ। ਇਹਨਾਂ ਦੀ ਪਾਲਿਸੀ ਇੱਕੋ ਹੀ ਆ, ਠੀਕ ਆ? ਤੁਸੀਂ ਉੱਧਰ ਚੱਲ ਜਾਓ ਬਿਹਾਰ ਯੂਪੀ ਵਾਲਾ, ਜਿੱਥੇ ਮਰਜ਼ੀ ਚੱਲ ਜਾਓ ਦਿੱਲੀ ਤੋਂ ਅੱਗੇ, ਉੱਧਰ ਗੁਰਦੁਆਰੇ ਜਿਹੜੇ ਬਣੇ ਆ, ਗੁਰਦੁਆਰੇ ਬੰਜਰ ਬਣਾਤੇ ਇਹਨਾਂ ਭਈਆਂ ਨੇ।
ਕੋਈ ਗੁਰਦੁਆਰੇ ਦੀ ਮਹਾਨਤਾ ਨਹੀਂ ਕਰਦਾ। ਇੱਧਰ ਆਪਣੇ ਪੰਜਾਬ 'ਚ ਜੇ ਪੰਜਾਬੀਅਤ ਜੀਂਦੀ ਆ ਤਾਂ ਗੁਰਦੁਆਰੇ ਵਧੀਆ ਚੱਲੀ ਜਾਂਦੇ, ਵਧੀਆ ਰੱਬ ਦਾ ਨਾਂ ਲੈ ਹੁੰਦਾ, ਮੰਦਰ ਵੀ ਵਧੀਆ ਚੱਲੀ ਜਾਂਦੇ ਆ। ਇਹਨਾਂ ਤਾਂ ਗੁਰਦੁਆਰਿਆਂ ਦੇ ਵਿੱਚ, ਮੰਦਰਾਂ ਦੇ ਵਿੱਚ ਸ਼ੇਖਰਾਂ ਦਾ ਥੁੱਕ ਥੁੱਕ ਕੇ ਬਹੁਤ ਭੈੜੀ ਹਾਲਤ ਕਰ ਦਿੱਤੀ ਆ। ਇਹ ਪੰਜਾਬੀਆਂ ਨੂੰ ਖਤਮ ਕਰਨ ਆਏ ਆ। ਜੇ ਇਹਨਾਂ ਨੂੰ ਐਤਕੀਂ ਨਾ ਤੋਰਿਆ ਗਿਆ, ਇਹਨੀ ਨਾ ਕੋਈ ਗੁਰਦੁਆਰਾ ਛੱਡਣਾ, ਨਾ ਕੋਈ ਮਸਜਿਦ ਛੱਡਣੀ ਆ। ਇਸ ਕਰਕੇ ਇਹਨਾਂ ਕੋ ਹੱਥ ਜੋੜ ਕੇ ਬੇਨਤੀ, ਇਹਨਾਂ ਕੋ ਖਹਿੜਾ ਛਡਾਓ, ਜਿੱਦਾਂ ਵੀ ਮਰਜ਼ੀ ਛਡਾਓ, ਇਹਨਾਂ ਤੋਂ ਛਡਾਓ ਖਹਿੜਾ, ਕੋਈ ਗੱਲ ਨਹੀਂ, ਕੰਮ ਹੋ ਜਾਊ। ਅੱਗੇ ਕਰੋਨਾ ਦੇ ਵਿੱਚ ਕਿਤੇ ਕੰਮ ਨਹੀਂ ਸਾਡਾ ਚੱਲਿਆ, ਝੋਨੇ ਵੀ ਲੱਗ ਗਿਆ, ਸਾਰਾ ਕੁਝ ਹੋ ਗਿਆ। ਆਪੇ ਹੀ ਬੰਦਿਆਂ ਨੇ ਕੰਮ ਕਰਨ ਲੱਗ ਪੈਣਾ। ਇਹ ਨਹੀਂ ਵੀ ਇੱਕ ਦਮੇ ਉੱਠਣਗੇ, ਥੋੜ੍ਹਾ ਜਿਹਾ ਹਟ ਕੇ ਆਪ ਵੀ ਥੋੜ੍ਹਾ ਜਿਹਾ। ਮੈਂ ਜੱਟਾਂ ਜ਼ਿਮੀਂਦਾਰਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦਾ ਕਿ ਆਪ ਵੀ ਜਿਹੜੇ ਛੋਟੇ ਬਰਾਦਰੀਆਂ ਦੇ ਐਸਸੀ ਸਮਾਜ ਆ, ਚਾਹੇ ਕੋਈ ਵੀ ਆ, ਉਹਨਾਂ ਨਾਲ ਥੋੜ੍ਹਾ ਜਿਹਾ ਰਸਤਾ ਕਾਇਮ ਕਰੋ ਵੀ ਆਓ ਸਾਡੇ ਕੰਮ ਤੇ, ਅਸੀਂ ਤੁਹਾਡਾ ਸਾਥ ਦੇਵਾਂਗੇ। ਠੀਕ ਆ? ਜਿਹੜੀਆਂ ਵਿਚਲੀਆਂ ਗੱਲਾਂ ਆ ਉਹ ਬੰਦ ਕਰ ਦਿਓ ਹੁਣ। ਜੇ ਤੁਸੀਂ ਪੰਜਾਬ ਨੂੰ ਬਚਾਉਣਾ ਆ, ਇਕੱਠੇ ਹੋ ਕੇ, ਇੱਕ ਪਾਸੇ ਹੋ ਕੇ, ਫੇਰ ਤੁਹਾਡੇ ਕੋਲ ਬਚਾਅ ਹੋਣਾ ਹੈ ਪੰਜਾਬ ਨੂੰ। ਇਹਨਾਂ ਨੂੰ ਇੱਥੋਂ ਇਹ ਤੋਂ ਖਹਿੜਾ ਛਡਾ ਲਓ, ਨਹੀਂ ਤਾਂ ਤੁਸੀਂ ਅੱਜ ਨਾ ਕੋਠੀਆਂ ਬਣਾ ਕੇ ਵੱਡੀਆਂ ਵੱਡੀਆਂ ਟੈਂਕੀਆਂ ਲਾ ਕੇ ਬੈਠੇ ਆ, ਇੱਕ ਦਿਨ ਕੋਠੀਆਂ ਇਹਨਾਂ ਦੀਆਂ ਹੋਣੀਆਂ। ਤੁਹਾਡਾ ਇੱਕ ਨਿਆਣਾ ਆ, ਤੁਹਾਡੇ ਜਨਾਨੀਆਂ ਦੇ ਜਾਣ ਕੇ ਆਪਰੇਸ਼ਨ ਇਹ ਕਰਦੇ ਆ। ਇਹ ਜਾਣ ਕੇ ਆਪਰੇਸ਼ਨ ਸਰਕਾਰਾਂ ਦੀ ਪਾਲਿਸੀ ਆ ਕਿ ਜਦੋਂ ਨਿਆਣਾ ਹੋਣ ਵਾਲਾ ਇਹਦਾ ਆਪਰੇਸ਼ਨ ਕਰ ਦਿਓ ਕਿ ਗਾਹਾਂ ਨਿਆਣਾ ਨਾ ਲੈ ਸਕੇ। ਠੀਕ ਆ? ਤੁਹਾਡਾ ਨਿਆਣੇ ਨਿਆਣਾ ਘਰ ਦੇ ਵਿੱਚ ਇੱਕ ਆ, ਉਹ ਜਿਹੜੇ ਭਈਏ ਲਿਆ ਕੇ ਤੁਸੀਂ ਘਰਾਂ 'ਚ ਬਿਠਾਲਦੇ, ਉਹਨਾਂ ਦੇ ਚਾਰ ਚਾਰ ਨਿਆਣੇ, ਪੰਜ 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 ਨਿਆਣਿਆਂ ਨੂੰ ਤੁਹਾਡੇ ਤੁਹਾਡੇ ਕੋਲੋਂ ਹੀ ਰੋਟੀ ਖਾਂਦੇ ਆ, ਤੁਹਾਡੇ ਕੋਲੋਂ ਹੀ ਦੁੱਧ ਖਾਈ ਜਾਂਦੇ, ਤੁਹਾਡੇ ਕੋਲੋਂ ਪੈਸਾ ਕਮਾਈ ਜਾਂਦੇ ਆ। ਠੀਕ ਆ? ਤੁਹਾਡੇ ਕੋਲੋਂ ਖਾ ਪੀ ਕੇ, ਤੁਹਾਡੇ ਕੋਲੋਂ ਪਲ ਕੇ ਬਾਅਦ 'ਚ ਤੁਹਾਡਾ ਹੀ ਗਲ ਘੁੱਟਣਗੇ ਇੱਕ ਦਿਨ। ਹੁਣ ਮੌਕਾ ਆ, ਰੱਬ ਨੇ ਟਾਈਮ ਦਿੱਤਾ ਵਧੀਆ। ਹੱਥ ਜੋੜ ਕੇ ਬੇਨਤੀ ਆ, ਇਹਨਾਂ ਕੋਲੋਂ ਖਹਿੜਾ ਛਡਾਓ, ਸਾਰੇ ਸਾਥ ਦਿਓ। ਉਹ ਬੱਚੇ ਨਾਲ ਬਹੁਤ ਦਰਿੰਦਗੀ ਕੀਤੀ ਆ। ਮਾਵਾਂ ਵੀ ਘਰਾਂ 'ਚ ਬੈਠੀਆਂ, ਸਾਰਿਆਂ ਦੇ ਬੱਚੇ ਆ। ਇਹ ਨਹੀਂ ਵੀ ਜੇ ਅਸੀਂ ਇੱਧਰ ਬੈਠੇ ਆ ਤੇ ਸਾਨੂੰ ਦੁੱਖ ਨਹੀਂ, ਉਸ ਬੱਚੇ ਦਾ ਸਾਨੂੰ ਬਹੁਤ ਦੁੱਖ ਆ। ਆਪਣੇ ਸਕੂਲਾਂ ਦੇ ਵਿੱਚ ਜਿਹੜੇ ਬੱਚੇ ਪੜ੍ਹਨ ਜਾਂਦੇ ਆ, ਮੈਂ ਟੀਚਰਾਂ ਨੂੰ ਵੀ ਕਹਿਣਾ ਚਾਹੁੰਦਾ, ਸਰਕਾਰੀ ਵਾਲਿਆਂ ਨੂੰ, ਕਿ ਬੱਚਿਆਂ ਦਾ ਖਾਸ ਕਰਕੇ ਧਿਆਨ ਰੱਖੋ, ਸਾਰੇ ਬੱਚਿਆਂ ਦਾ, ਠੀਕ ਆ? ਤੇ ਭਈਆਂ ਦੇ ਨਿਆਣੇ ਸਕੂਲਾਂ ਦੇ ਵਿੱਚ ਜਿਹੜੇ ਭਈਏ ਆ, ਉਹ ਬਿਲਕੁਲ ਨਾ, ਕਿਉਂਕਿ ਦੇਖੋ ਜਿਹੜੀਆਂ ਸਹੂਲਤਾਂ ਸਰਕਾਰ ਨੇ ਪੰਜਾਬ ਵਾਲਿਆਂ ਨੂੰ ਸਰਕਾਰੀ ਸਕੂਲਾਂ ਨੂੰ ਭੇਜਣੀਆਂ, ਉਹ ਤਾਂ ਇਹ ਖਾਈ ਜਾਂਦੇ ਆ। ਇਹਨਾਂ ਕੋਲ ਤਾਂ ਪੈਨਸਲਾਂ ਪੈਨਸਲਾਂ ਵੀ ਨਹੀਂ ਲੈਣ ਦੀ ਇਹਨਾਂ ਦੀ ਔਕਾਤ, ਇਹ ਤਾਂ ਬਾਕੀ ਨਿਆਣਿਆਂ ਦੀਆਂ ਕੱਢ ਲੈਂਦੇ ਆ। ਅਸੀਂ ਇਹਨਾਂ ਨੂੰ ਦੇਖਿਆ ਸਾਰਾ ਕੁਝ। ਇਸ ਕਰਕੇ ਇਹਨਾਂ ਕੋਲੋਂ ਖਹਿੜਾ ਛਡਾਓ। ਨੰਬਰ ਚਾਰ, ਇੱਕ ਗੱਲ ਮੈਂ ਜੱਟਾਂ ਜ਼ਿਮੀਂਦਾਰਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ, ਕਦੀ ਵੀ ਗੱਲ ਇਹਨਾਂ ਦੀ ਨੋਟ ਕਰ ਲਿਓ, ਜਿਹੜਾ ਭਈਆ ਦੋ ਰੋਟੀਆਂ ਘਰ ਦੇ ਵਿੱਚ ਖਾਣ ਵਾਲਾ ਨਾ, ਜਦੋਂ ਤੁਹਾਡੇ ਕੰਮ ਤੇ ਲੱਗ ਜਾਂਦਾ, ਉਹ ਕਹਿੰਦਾ ਮੈਂ ਦਸ ਰੋਟੀਆਂ ਖਾਂਦਾ। ਤੁਹਾਡੇ ਤੁੰਨ ਕੇ ਤੁਹਾਡੇ ਕੋਲੋਂ ਰੋਟੀ ਖਾਂਦਾ, ਨਾਲੇ ਪੈਸੇ ਲੈਂਦਾ ਤੇ ਨਾਲੇ ਉਹ ਰਾਤ ਨੂੰ ਬੁੜੀਆਂ ਦੁੱਧ ਵੀ ਦਿੰਦੀਆਂ ਉਹਨੂੰ ਤੇ ਦਾਲ 'ਚ ਘੇ ਵੀ ਪਾ ਕੇ ਦਿੰਦੀਆਂ। ਘੇ ਘੂ ਪਾਉਣਾ ਬੰਦ ਕਰੋ ਇਹਨਾਂ ਨੂੰ, ਇਹਨੀ ਜਾਨ ਪਾ ਕੇ ਤੁਹਾਡਾ ਹੀ ਗਲ ਘੁੱਟ ਕੇ ਜਾਣਾ ਇਹਨਾਂ ਨੇ।
ਜਿਹੜਾ ਪੰਜਾਬੀ ਬੰਦਾ ਹੁੰਦਾ, ਉਹ ਪੰਜਾਬ ਦਾ ਹੀ ਹੁੰਦਾ, ਜਿਹੜੀ ਮਰਜ਼ੀ ਕਾਸਟ ਦਾ ਆ, ਜਿਹੜੀ ਮਰਜ਼ੀ ਕਾਸਟ ਦਾ। ਮੰਨ ਲਓ ਉਹ ਤੁਹਾਡੇ ਕੰਮ ਕਰਦਾ, ਜੋ ਕੋਈ ਉਨੀ ਇੱਕੀ ਹੋ ਵੀ ਗਈ, ਉਹਦਾ ਘਰ ਆ ਇੱਥੇ ਭਾਈ, ਉਹ ਰਹਿ ਸਕਦਾ। ਠੀਕ ਆ, ਤੁਸੀਂ ਜਾ ਸਕਦੇ ਆ, ਉੱਥੋਂ ਪੁੱਛ ਸਕਦੇ। ਪਹਿਲੀ ਗੱਲ ਇਹ, ਪੰਜਾਬੀ ਨੇ ਇੱਦਾਂ ਦੀ ਹਰਕਤ ਹੀ ਨਹੀਂ ਕਰਨੀ, ਨਾ ਕੋਈ ਕਰਦਾ ਆ। ਠੀਕ ਆ, ਜਦੋਂ ਬੰਦੇ ਕੰਮਾਂ ਕਾਰਾਂ 'ਚ ਪੈ ਗਿਆ, ਸਾਰਾ ਕੁਝ ਸੈੱਟ ਹੋ ਜਾਣਾ। ਤੇ ਬਾਕੀ ਇੱਕ ਗੱਲ ਮੈਂ ਹੋਰ ਸੈਟਿੰਗ 'ਤੇ ਦੱਸ ਦੇਵਾਂ ਕਿ ਕਈ ਬੰਦੇ ਰੌਲਾ ਪਾਇਆ ਜੀ, ਸਾਡੇ ਮੁੰਡੇ ਵੀ ਬਾਹਰ ਬੂਹਰ ਜਾਂਦੇ ਆ। ਭਾਈ, ਬਾਹਰ ਜਾਂਦੇ ਆ, ਪਹਿਲਾਂ ਉਹਨਾਂ ਦੀ ਭਾਸ਼ਾ ਸਿੱਖਦੇ ਆ। ਇੱਥੇ ਛੇ ਮਹੀਨੇ ਢੂਆ ਰਗੜਾਉਂਦੇ ਆਈਲੈਟ ਕਰਨ ਨੂੰ, ਉਹਨਾਂ ਦੀ ਭਾਸ਼ਾ ਸਿੱਖਦੇ, ਉਹਨਾਂ ਦੇ ਕਾਨੂੰਨ ਦੇ ਦਾਇਰੇ 'ਚ ਰਹਿੰਦੇ ਆ। ਡੇਢ ਸੌ ਦੀ ਟਿਕਟ ਲਾ ਕੇ ਨਹੀਂ ਆਉਂਦੇ, ਸੱਤਰ ਸੱਤਰ ਲੱਖ ਰੁਪਈਆ ਜ਼ਮੀਨਾਂ ਵੇਚ ਕੇ ਦੇ ਕੇ ਫੇਰ ਜਾਂਦੇ ਆ ਉੱਧਰ ਉਹ। ਠੀਕ ਆ, ਫੇਰ ਵੀ ਜ਼ਿਆਦਾ ਉਹਨਾਂ ਦੀ ਸੁਣੀ ਨਹੀਂ ਜਾਂਦੀ, ਸੁਣੀ ਉੱਧਰ ਉਹਨਾਂ ਦੀ ਜਾਂਦੀ ਆ। ਠੀਕ ਆ, ਇਸ ਕਰਕੇ ਡੇਢ ਸੌ ਦੀ ਟਿਕਟ ਲੈ ਕੇ ਦੋ ਕੱਛੇ ਪਾ ਕੇ ਤਾਂ ਪੰਜਾਬ ਆ ਜਾਂਦੇ ਆ, ਤੇ ਕੱਛੇ ਲਿਆ ਕੇ ਮੋਟਰ 'ਤੇ ਸੁੱਕਣੇ ਪਾ ਦਿੰਦੇ ਆ। ਤੇ ਬਾਅਦ 'ਚ ਜੱਟ ਜ਼ਿਮੀਂਦਾਰ ਕਹਿੰਦਾ, "ਰਾਮੂ, ਤੂੰ ਕਾਹਤੇ ਇੱਥੇ ਰਹਿਣਾ? ਤੂੰ ਆਪਣੇ ਪਰਿਵਾਰ ਨੂੰ ਵੀ ਲੈ ਆ, ਮੈਂ ਤੈਨੂੰ ਪਿੰਡ ਦਵਾ ਦਿੰਦਾ ਘਰ।" ਜਦੋਂ ਫਿਰ ਉਹ ਪਿੰਡ ਆਉਂਦੇ ਆ, ਪਿੰਡ ਦੇ ਵਿੱਚ ਉਹਨਾਂ ਦੇ ਨਿਆਣੇ ਜਦੋਂ ਗੱਭਰੂ ਹੁੰਦੇ ਆ, ਫਿਰ ਉਹ ਲਾਗੇ ਲੋਕਾਂ ਦੀਆਂ ਕੁੜੀਆਂ ਦੇਖਦੇ ਆ ਤੇ ਫੇਰ ਫੇਰ ਪੈਂਦਾ ਵਿਗਾੜ ਵੀ ਇਹ ਭਈਏ ਨੇ ਆਹ ਕੰਮ ਕੀਤਾ। ਕਾਨੂੰਨ ਜਿਹੜਾ ਆ, ਕਾਨੂੰਨ ਬਹੁਤ ਸਖਤੀ ਕਰ ਰਿਹਾ। ਇਹ ਹੋਰ ਵੀ ਤੁਹਾਨੂੰ ਮੈਂ ਇੱਕ ਸੱਚਾਈ ਦੱਸ ਦੇਵਾਂ, ਜਿਹੜਾ ਇਹ ਮੁੱਦਾ ਭਖਿਆ ਆ, ਜਿਨ੍ਹਾਂ ਜਿਨ੍ਹਾਂ ਦੇ ਕੋਲ ਭਈਏ ਰਹਿੰਦੇ ਆ ਕਿਰਾਏ 'ਤੇ, ਇਹ ਨਾ ਹੋਵੇ ਵੀ ਸਰਕਾਰ ਹੁਣ ਕਾਨੂੰਨ ਇੱਦਾਂ ਦਾ ਬਣਾ ਦੇਵੇ ਵੀ ਜਿੱਥੇ ਤੁਸੀਂ ਬੈਠੇ ਆ ਬੈਠੇ ਰਹੋ, ਤੁਹਾਨੂੰ ਕੋਈ ਨਹੀਂ ਠਾਲ ਸਕਦਾ। ਇਸ ਤੋਂ ਪਹਿਲਾਂ ਕਾਨੂੰਨ ਬਣੇ, ਇਹਨਾਂ ਕੋਲੋਂ ਖਹਿੜਾ ਛੁਡਾ ਕੇ ਇਹਨਾਂ ਤੋਂ ਕਮਰੇ ਖਾਲੀ ਕਰਾ ਲਓ, ਨਹੀਂ ਤਾਂ ਤੁਹਾਡੇ ਘਰ 'ਤੇ ਕਬਜ਼ਾ ਹੋ ਜਾਣਾ। ਤੇ ਭਈਆਂ ਨੇ ਕੀਤੇ ਵੀ ਆ ਕਬਜ਼ੇ, ਕੋਰਟ ਦੇ ਵਿੱਚ ਕੇਸ ਚੱਲਦਾ, ਤੁਹਾਨੂੰ ਲੈ ਚੱਲੂੰਗਾ ਮੈਂ ਉੱਥੇ, ਆ ਕੇ ਦੇਖ ਲਓ। ਇਸ ਕਰਕੇ ਇਹਨਾਂ ਕੋਲੋਂ ਖਹਿੜਾ ਛੁਡਾ ਲਓ, ਚੰਗੇ ਰਹਿ ਜਾਊਂਗੇ। ਕਮਰੇ ਖਾਲੀ ਕਰਾ ਦਿਓ, ਜਿੱਥੇ ਮਰਜ਼ੀ ਜਾਣ। ਆਪਣੇ ਕੰਮ ਪੰਜਾਬੀਆਂ ਨੇ ਆਪੇ ਸਾਂਭ। ਤੁਸੀਂ ਮਰਨ ਨਹੀਂ ਲੱਗੇ ਪੰਜਾਬੀਓ। ਜੇ ਤੁਸੀਂ ਦਾਨ ਪੁੰਨ ਕਰ ਸਕਦੇ ਆ, ਜੇ ਛੇ ਮਹੀਨੇ ਜਾਂ ਤਿੰਨ ਮਹੀਨੇ ਤੁਹਾਡਾ ਕੰਮ ਨਾ ਵੀ ਚੱਲਿਆ, ਰੋਟੀ ਪਾਣੀ ਚੱਲਦਾ ਤੁਹਾਡਾ, ਬਹੁਤ ਵਧੀਆ ਚੱਲੂਗਾ। ਠੀਕ ਆ, ਕਿਤੇ ਨਹੀਂ ਲਿਜਾਣਾ ਪੈਸਾ, ਤੁਸੀਂ ਸੈੱਟ ਆ ਹੁਣ। ਜੇ ਤੁਸੀਂ ਲੋਕਾਂ ਨੂੰ ਰਜਾ ਸਕਦੇ, ਦੂਜੇ ਸੂਬੇ ਨੂੰ ਖਿਲਾ ਸਕਦੇ ਆ, ਤੇ ਤੁਸੀਂ ਆਪ ਵੀ ਖਾ ਸਕਦੇ ਆ। ਆਪੇ ਹੀ ਕੰਮ ਦੀ ਸੈਟਿੰਗ ਆ ਜਾਣੀਆਂ। ਇਹਨਾਂ ਨੂੰ ਤੋਰੋ ਇੱਥੋਂ, ਨਹੀਂ ਤਾਂ ਇਹ ਹੌਲੀ ਹੌਲੀ ਬੱਚਿਆਂ ਨੂੰ ਹੋਰ ਦੁਬਾਰਾ ਕਰਨਗੇ, ਬੱਚੀਆਂ ਦੇ ਨਾਲ ਰੇਪ ਕਰਨਗੇ। ਇੱਥੇ ਜਲੰਧਰ ਦੇ ਵਿੱਚ ਬੱਚੀ ਦੇ ਨਾਲ ਰੇਪ ਕੀਤਾ ਉਹ ਭਈਏ ਨੇ। ਸਮਝੋ, ਸਾਥ ਦਿਓ, ਹੱਥ ਜੋੜ ਕੇ ਬੇਨਤੀ ਆ, ਵੀਡੀਓ ਨੂੰ ਸ਼ੇਅਰ ਕਰੋ, ਸਾਥ ਦਿਓ। ਸਾਰਿਆਂ ਦਾ ਮੁੱਦਾ ਇਹ। ਅੱਗ ਜੇ ਉੱਧਰ ਆਈ ਆ ਤੇ ਅੱਗ ਤੁਹਾਡੇ ਵੱਲ ਵੀ ਆਊਗੀ। ਠੀਕ ਆ, ਲਾਗੇ ਲਾਗੇ ਮੈਂ ਪਿੰਡਾਂ ਵਾਲਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਅਕਲ ਕਰੋ। ਸਰਪੰਚ ਪੰਚਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦਾ, ਇਹਨਾਂ ਤੋਂ ਖਹਿੜਾ ਛੁਡਾਓ, ਇਹਨਾਂ ਦੇ ਕਾਗਜ਼ ਕੂਗਜ਼ ਵੋਟਾਂ ਵਾਟਾਂ ਕਟਾਓ ਪਿੰਡਾਂ ਚੋਂ। ਜਿਹੜੀਆਂ ਆਪਣੇ ਪਿੰਡ ਵਾਲਿਆਂ ਨੂੰ ਸਹੂਲਤਾਂ ਮਿਲਣੀਆਂ ਚਾਹੀਦੀਆਂ, ਉਹ ਤਾਂ ਇਹ ਖਾ ਰਹੇ ਆ। ਤੇ ਜਿਹੜੇ ਤੁਹਾਨੂੰ ਵੋਟਾਂ ਪਾਉਂਦੇ ਆ, ਜਿਹੜੇ ਤੁਹਾਡੇ ਦੁੱਖ ਸੁੱਖ ਦੇ ਵਿੱਚ ਨਾਲ ਖੜ੍ਹਦੇ ਆਏ ਆ, ਉਹਨਾਂ ਨੂੰ ਤਾਂ ਤੁਸੀਂ ਮੂੰਹ ਵੀ ਨਹੀਂ ਲਾਉਂਦੇ। ਹੁਣ ਮੂੰਹ ਲਾਓ ਉਹਨਾਂ ਨੂੰ, ਸਾਰੇ ਆਪਣੇ ਹੀ ਆ ਉਹ। ਇਸ ਕਰਕੇ ਇਹਨਾਂ ਕੋਲੋਂ ਖਹਿੜਾ ਛੁਡਾਓ। ਸਤਿ ਸ਼੍ਰੀ ਅਕਾਲ।